Gopi Frandipuria ਤੇ ਕਿਲਾ ਛਾਪਿਆ ਵਾ ਡੌਲੇ ਤੇ, ਜਦੋਂ ਮੂਹਰੇ ਖੜਾ ਹੁੰਦਾ ਦਿਨੇ ਸਾਹ ਸੁੱਕ ਜਾਂਦਾ, ਕਬੱਡੀ ਨਹੀਂ ਪਾਉਂਦੇ ਉਹ ਤੇ।
ਹਾਂ।
ਤੇ ਫਿਰ ਜਦੋਂ ਮੂਹਰੋਂ ਬਗਾਨਾ ਪੁੱਤ ਖੜਾ ਹੁੰਦਾ ਬਾਈ, ਭਲਾ ਤੇਰੇ 20 ਟੀਕੇ ਲਾਇਆ ਮੈਂ ਲਾ ਕੇ ਤੋਰ ਦੂੰ, ਜਿਹੜਾ ਕਹਿੰਦਾ ਜਿੰਨੇ ਆਖੋ ਓਨੇ ਲਾ ਦੂੰ, ਇਹ ਤੋਂ ਕਬੱਡੀ ਮੁੜਿਆ ਵੀ ਉਹ ਤੋਂ। ਐਂ ਤਾਂ ਫਿਰ ਕੋਈ ਹਰੇਕ ਹੀ ਚੰਗੇ ਘਰ ਦਾ ਪੈਸੇ ਵਾਲਾ ਹਰੇਕ ਹੀ ਵੜ ਜੇ ਬਾਈ, ਦਿਲ ਵੀ ਐਡਾ ਚਾਹੀਦਾ ਹਾਂ, ਕਬੱਡੀ ਖੇਡਣੀ ਹੋਵੇ, ਟੀਕਾ ਵੀ ਲਾਉਣਾ ਹੋਵੇ, ਐਡਾ ਦਿਲ ਚਾਹੀਦਾ ਫੇਰ ਲੱਗਦਾ।
ਕਬੱਡੀ ਖੇਡਣ ਲਈ। ਹਾਂ।
ਕੋਈ ਲਾ ਕੇ ਦਿਖਾਵੇ, ਕਹਿਣਾ ਸੌਖਾ ਹੁੰਦਾ ਫਲਾਣੇ ਨੇ ਟੀਕੇ ਨਾਲ ਬਣਾ ਲਿਆ, ਬਣਾਉਣਾ ਬਹੁਤ ਔਖਾ ਬਈ।
ਹੂੰ ਹੂੰ
ਇਕੱਲੇ ਟੀਕੇ ਨਾਲ ਨਹੀਂ ਬਣਦਾ, ਮਿਹਨਤ ਵੀ ਲਾਉਣੀ ਪੈਂਦੀ, ਲੋਹੇ ਨਾਲ ਮੱਥਾ ਮਾਰਨਾ ਪੈਂਦਾ।
ਹੂੰ
ਭਾਵੇਂ ਨਾ 11 19 ਸਾਲ 18 ਸਾਲ ਕਹੀ ਨਾ ਕਸਾਏ, ਹਲੇ ਵੀ ਕਸਾਉਣੇ ਆ, ਫੇਰ ਜਾ ਕੇ ਮਸਲ ਬਣੇ ਸੀ। ਅਗਲਾ ਕਹਿੰਦਾ ਭਾਵੇਂ ਚੋਰ ਨੇ ਟੀਕੇ ਲਾਏ ਹੋਣਗੇ, ਪਰ ਆਪਣਾ ਪਿੰਡ 'ਚ ਪਤਾ ਸੀ, ਆਪਾਂ ਨੂੰ ਕੋਈ ਕਹਿੰਦਾ ਨਹੀਂ ਸੀ
ਹੂੰ ਹੂੰ। ਬਾਈ ਮਤਲਬ ਸਰੀਰ ਦੇਖ ਕੇ ਗਰਾਊਂਡਾਂ ਤੇ ਕਹਿੰਦੇ ਨੇ ਮੁੰਡਾ ਯਾਰ ਇਹ ਤਾਂ ਜਿੰਮ 'ਚੋਂ ਬਹੁਤ ਗਿਆ।
ਬਾਈ। ਆਪਣੇ ਪਤਾ ਸੀ ਨਾ ਵੀ ਇਹ ਪੜ੍ਹਿਆ ਲਿਖਿਆ ਨਹੀਂ ਹੈ ਨਾ ਵੀ ਟੀਕੇ, ਮੈਨੂੰ ਤਾਂ ਪਤਾ ਨਹੀਂ ਵੀ ਟੀਕੇ ਕੀ ਹੁੰਦੇ ਉਦੋਂ, ਕੀ ਕਹਿੰਦਾ ਜਿਵੇਂ ਕਦੇ ਦਾ ਯਾਰ ਹੁੰਦਾ ਬਈ ਇਹ ਲਾਲ ਜੀ ਨਿਸ਼ਾਨੀ ਵਾਲਾ ਦੇ ਦੇ, ਐਂ ਕਹਿ ਦੇਣਾ ਜਾ ਕੇ, ਪੜ੍ਹਦਾ ਤਾਂ ਆਉਂਦਾ ਨਹੀਂ ਸੀ ਵੀ ਉਹ ਜਿਹਦੇ ਲਾਲ ਜੀ ਗੱਲ ਤੇ ਲਾਲ ਜੀ ਧਾਰੀ ਨਹੀਂ ਬਈ ਉਹ ਦੇ ਦੇ।
ਹਾਂ ਹਾਂ
ਬਈ ਉਹ ਐਂ ਹੁੰਦਾ ਵੀ ਪਹਿਲਾਂ ਆਪਾਂ ਲਾ ਲੈਣਾ ਵੀ ਮਾੜਾ ਜਿਹਾ ਹੋ ਜਾਂਦਾ ਬੰਦਾ ਵੀ ਖੁਰਾਕ ਖਰੂਕ ਖਾਣ ਲੱਗ ਜਾਂਦਾ।
ਹਾਂ
ਹੋਰ ਐਂ ਥੋੜ੍ਹੀ ਵੀ ਇਕੱਲੇ ਟੀਕੇ ਖੜਾ ਹੁੰਦੇ ਯਾਰ, ਇਕੱਲੇ ਟੀਕੇ ਟੂਕੇ ਨਹੀਂ ਖੜਾਉਂਦੇ।
ਹਾਂ
ਇਹਦਾ ਵੀ ਉਹ ਜਦੋਂ ਕਿਸੇ ਦਾ ਨਾਂ ਬਣ ਜਾਵੇ ਹੁਣ ਤੂੰ ਤਕੜਾ ਹੋ ਗਿਆ ਨਾ, ਬੱਚੇ ਚਾਰ ਲੱਤਾਂ ਖਿੱਚਣ ਵਾਲੇ ਹੁੰਦੇ ਆ, ਉਹ ਕਹਿੰਦੇ ਉਹ ਟੀਕੇ ਲਾਉਂਦੇ ਆ, ਪਰ ਕੋਈ ਲਾ ਕੇ ਦਿਖਾਵੇ ਬਈ ਲਾਉਣੇ ਬਹੁਤ ਔਖੇ ਆ।
ਹਾਂ ਹਾਂ ਹਾਂ। ਉਮਰ ਵੀ ਤੈਅ ਕਰਦੀ ਹੈ ਕਬੱਡੀ 'ਚ ਕਿਵੇਂ ਹੁਣ ਜਿਵੇਂ ਉਹ ਤਾਂ ਤੁਸੀਂ ਜਵਾਨੀ ਦਾ ਵੀ ਜੋਸ਼ ਸੀ, ਨਾਲ ਜ਼ੋਰ ਵੀ ਸੀ।
ਹਾਂ ਬਈ ਇਹ ਤਾਂ ਹੈ। ਉਦੋਂ ਹੁਣ ਆਏ ਸੀ ਬਈ, ਉਦੋਂ 5000 ਨਾਲ ਤਕੜੇ ਹੋਏ ਮੈਂ ਆ, ਹੁਣ ਫਿਰ ਦੂਜੇ ਤੀਜੇ ਸਾਲ ਬੰਦਾ 10 ਨਾ ਹੁੰਦਾ, ਫਿਰ 15 ਨਾ ਹੁੰਦਾ, ਹੁਣ ਯਾਨੀ ਕਿ 50,000 ਤੇ ਗੱਲ ਪਹੁੰਚੀ ਹੈ।
ਹਾਂ ਹਾਂ
50,000 ਉਹ ਐਂ ਨਹੀਂ ਵੀ ਬੰਦਾ ਜਾਨ ਘੱਟ ਜਾਂਦੀ, ਬੰਦਾ ਤਾਂ ਉਹਨੇ ਕਰ ਹੀ ਦੇਣਾ।
ਹਾਂ
ਚੱਲ ਜੋ ਨਸ਼ਾ ਕਰਦੇ ਹੋ ਤਾਂ ਬੰਦਾ ਮਾੜਾ ਹੁੰਦਾ ਹਨਾ।
ਹਾਂ
ਹੁਣ ਸਮਾਨ ਹੀ ਇਹੋ ਜਿਹਾ ਗਿਆ ਬਈ, ਮੂਹਰੇ 2-2 ਲੱਖ ਦਾ ਕਰੀਬ ਬੈਠਿਆ
ਹਾਂ
ਜਿਹਦੇ ਹੁਣ ਜਿਹਦੇ ਕੋਲ ਹੈਗਾ ਪੈਸਾ, ਮੂਹਰੇ 2-2 ਲੱਖ ਦਾ ਖਾ ਜਾਂਦੇ ਆ।
ਹਾਂ
ਹੁਣ ਬਈ ਤੂੰ 20,000 ਦਾ ਜਾਂ ਖਾ ਕੇ ਕਿੱਥੋਂ, ਉਹਦੇ ਤੋਂ 5,000 ਦਾ ਖਾਂਦਾ ਸੀ, 10 ਦਾ ਖਾਂਦਾ ਸੀ ਤਾਂ 10 ਲੱਖ ਰੁਪਇਆ ਕਮਾਉਂਦਾ।
ਹੂੰ
ਅੱਜ ਇਹ 2 ਲੱਖ ਦਾ ਖਾਂਦਾ ਬਈ, ਕਮਾਉਣਾ ਵੀ 40 ਲੱਖ ਆ।
ਹੂੰ ਹਾਂ। ਹੁਣ ਦੀ ਕਬੱਡੀ ਬਦਲਿਆ ਕੁਛ ਹੁਣ ਦੀ ਕਬੱਡੀ ਚ ਉਦੋਂ ਜਿਹੜੀ?
ਹੁਣ ਬਈ ਕਬੱਡੀ 'ਚ ਹੁਣ ਆਇਆ ਵੀ ਥੋੜਾ ਨਸ਼ਾ ਵੀ ਵੱਧ ਹੋ ਗਿਆ ਤੇ ਪੈਸਾ ਵੀ ਬਾਹਲਾ ਹੋ ਗਿਆ।
ਹੂੰ
ਉਦੋਂ ਹੁਣ ਅਸੀਂ ਖੇਡਣ ਜਾਣਾ 1000 ਰੁਪਏ ਨਾਲ ਖੇਡ ਹੁੰਦਾ ਸੀ, ਟੀਮ ਬਣਾ ਕੇ ਲੈ ਜਾਣੀ, 1000 ਰੁਪਇਆ ਖਰਚ ਹੁੰਦਾ ਸੀ, ਮਾੜੀ ਮੋਟੀ ਲੀਕੋ ਲੁਕੋ ਪੱਟੀ ਲੈ ਜਾਣੀ ਚਿੱਟੀ ਬਾਂ ਬੂੰ ਹੁੰਦੀ ਬਸ।
ਹੂੰ ਹਾਂ
ਹੁਣ ਤਾਂ ਬਈ 10,000 ਬਿਨਾਂ ਤਾਂ ਅਗਲਾ ਦੁਕਾਨ ਤੋਂ ਨਹੀਂ ਤੁਰ, ਮੈਡੀਕਲ ਤੋਂ ਨਹੀਂ ਤੁਰਦਾ,
ਹੂੰ
ਫਿਰ ਜਾ ਕੇ ਮੈਚ ਖੇਡਦਾ। ਉਹ ਜਿਹੜੀ ਉਦੋਂ 5-5 10,000 ਰੁਪਈਆਂ ਦੀ ਹੁੰਦੀ ਸੀ, ਅੱਜ ਭਾਵੇਂ 100-100 ਰੁਪਏ ਦੀ ਹੋਈ ਪਈ ਆ।
ਹੂੰ
ਉਹਨਾਂ ਹੀ ਫਰਕ ਹੋਇਆ, ਪੈਸਾ ਵੱਧ ਗਿਆ ਬਸ।
ਹੂੰ ਹੂੰ
ਉਦੋਂ ਆਏ ਸੀ ਬਈ ਜੇ ਹੱਥ ਨੇ 5-5 ਹਜ਼ਾਰ ਰੁਪਇਆ ਨਾ, ਅੱਜ ਦੇ 20,000 ਰੁਪਇਆ ਲੱਗਦਾ ਸੀ ਵੀ ਅੱਜ ਜੇ 20,000 ਲੈ ਗਿਆ ਨਾ, ਉਦੋਂ 5,000 ਐ ਹੁੰਦਾ ਸੀ ਯਾਰ ਬਹੁਤ ਆ ਗਏ।
ਹਾਂ ਹੂੰ।
ਉਹ ਟਾਈਮ ਹੀ ਬਸ ਇਹੋ ਜਿਹਾ ਸੀ।
ਅੱਛਾ, ਉਹ ਤੁਹਾਡੇ ਵੇਲੇ ਵੀ ਆਈ ਸੀ ਵੀ ਜਿਹੜੀਆਂ ਤਕੜੀਆਂ, ਕਈ ਵਾਰੀ ਤਕੜੀਆਂ ਟੀਮਾਂ ਨੂੰ ਬਾਈ ਦੇ ਦੇ ਕੇ ਪਿੱਛੇ ਹੀ ਲਾਈ ਰੱਖਦੇ ਵੀ ਯਾਰ ਤਕੜੀ ਟੀਮ ਆਊਗੀ, ਹੱਥ ਨੇ 5-6 ਵਜੇ ਟੀਮ ਵੜਦੀ ਹੁੰਦੀ ਆ, ਇਦਾਂ ਦਾ ਸੀਗਾ ਉਦੋਂ?
ਹਾਂ ਬਈ ਉਹ ਐਂ ਹੁੰਦਾ ਸੀ, ਅਗਲਾ ਕਹਿੰਦਾ ਝੱਟ ਦੇਖਾਂਗੇ ਤੇ ਸੈਮੀ ਫਾਈਨਲ 'ਚ।
ਹਾਂ
ਉਹ ਜਦੋਂ ਲੋਕਾਂ ਨੇ ਝੱਟ ਵੇਖਣੇ ਉਦੋਂ ਮੈਚ ਸਾਂਝਾ ਕਰ ਜਾਂਦੇ ਉਹ। ਹੁਣ ਜੇ ਦੋਨੋਂ ਟੀਮਾਂ ਇੱਕੋ ਜਿਹੀਆਂ ਹੱਥ ਨੇ ਕਰ ਜਾਂਦੇ ਸੀ, ਕੁਛ ਤਾਂ ਮੈਚ ਐਂ ਘੱਟ ਗਏ, ਹੁਣ ਨਹੀਂ ਬਸ ਹੁਣ ਘੱਟ ਹੁੰਦੇ ਮੈਚ, ਹੁਣ ਖਰਚੇ ਵਾਲੇ ਵੱਧ ਗਏ।
ਹਾਂ ਹਾਂ
ਉਦੋਂ ਤਾਂ ਐਂ ਸੀ ਵੀ ਥੋੜੇ ਨਾਲ ਵੀ ਸਰ ਹੁਣ ਖਰਚਾ ਅਗਲਾ 10,000 ਤਾਂ ਲਾ ਕੇ ਆਇਆ ਬਈ, ਜੇ 10-15 ਹਜ਼ਾਰ ਚ ਮੈਂ ਸਾਂਝਾ ਕਰ ਲਿਆ ਫਿਰ ਉਹਨੂੰ ਬਚਣਾ ਕੀ ਆ।
ਫਾਇਦਾ ਕੀ ਆ।
ਹੁਣ ਘੱਟ ਹੁੰਦੇ ਹੋਣਗੇ ਵੀ ਸ਼ਾਇਦ, ਆਪਾਂ ਵੈਸੇ ਪਤਾ ਨਹੀਂ ਹੁਣ, ਪਰ ਉਹ ਮੈਨੂੰ ਲੱਗਦਾ ਵੀ ਘੱਟ ਹੁੰਦੇ ਹੋਣਗੇ।
ਹਾਂ
ਉਦੋਂ ਐ ਹੋ ਜਾਂਦੇ ਸੀਗੇ।
ਹੂੰ
ਉਦੋਂ ਬਈ ਟੀਮਾਂ ਦਾ ਨਾਂ ਹੀ ਹੁੰਦਾ ਸੀ ਯਾਰ। ਹੁਣ ਤਾਂ ਐ ਆ ਬਈ ਹਰੇਕ ਬੰਦੇ ਨੂੰ ਪਤਾ ਵੀ ਕੀ ਸਮਾਨ ਕਰਨਾ, ਕਿਵੇਂ ਖੇਡਣਾ ਹਨਾ।
ਹਾਂ
ਹੁਣ ਤਾਂ ਐ ਨਹੀਂ ਪਤਾ ਤੈਨੂੰ ਕੋਈ ਪੱਠੇ ਵੱਢਦਾ ਉੱਠ ਕੇ ਮੇਰੇ ਅੱਗੇ ਫੜ ਲੈ, ਹੈਂ ਐਂ ਸਹੀ ਗੱਲ ਆ, ਹੱਥ ਨੂੰ ਖਿਡਾਰੀ ਬਣ ਜਾਂਦਾ ਬੰਦਾ।
ਹਾਂ
ਉਦੋਂ ਜਿਹੜੀ ਟੀਮ ਤੇ ਪਤਾ ਹੁੰਦਾ ਸੀ ਵੀ ਆਹ ਇੱਥੋਂ ਫੜੂਗਾ, ਆਹ ਟੀਮ ਆਈ ਆ, ਉਹ ਉਹਨੂੰ ਪਿੰਡ ਵਾਲਿਆਂ ਨੂੰ ਵੀ ਪਤਾ ਹੁੰਦਾ ਆਹ ਟੀਮ ਤਕੜੀ ਆ, ਕੋਈ ਨਾ ਇਹਨੂੰ ਹੱਥ ਨਹੀਂ ਖੜਾਵਾਂਗੇ, ਕੋਈ ਪਹਿਲਾਂ ਖੜਾ ਜਾਂਦੇ ਸੀ, ਬਸ ਐਂ ਹੁੰਦਾ ਸੀ।
ਹਾਂ ਹੂੰ।